ਮਾੜੀ ਦੇ ਮੇਲੇ ਦਾ ਇਸ ਸਮੇਂ ਗੁਰਵਿੰਦਰ ਤਿਆਰ ਬੂਟੇ, ਚੱਕ ਮੈਕ ਤੇ ਵੀਰਿਆ ਕਰਦੇ ਗੱਲ।
ਹੈਲੋ ਹੈਲੋ, ਲਓ ਮੇਰੇ ਮਿੱਤਰੋ, ਪਹਿਲੀ ਰੇਡ ਪਹਿਲੇ ਸੈਮੀ ਫਾਈਨਲ ਮੈਚ ਦੀ ਮੇਰੇ ਮਿੱਤਰੋ, ਪਹਿਲੀ ਤੇ ਖੜਕਾ ਦੜਕਾ। ਓਏ ਖੂਨਣ ਵਾਲਾ, ਓਏ ਕਮਾ ਆ ਮੀਰਪੁਰੀਆ ਕਹਿੰਦੇ ਅੱਜ ਦੇ ਮੇਲੇ ਤੇ ਖੁੱਤੀ ਪਾ ਗਿਆ। ਉਹ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਉਹ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਉਹ ਹੁੰਦੇ। ਆ ਮਿੰਟ ਲਾਈਦਾ ਇਹ ਚੱਕਰ ਚਲਾਉਣ ਨੂੰ, ਆ ਝੋਟਾ ਫੇਰ ਆ ਤਿਆਰ ਖੁੱਤੀ ਪਾਉਣ ਨੂੰ, ਖੁੱਤੀ ਪੈਣੀ ਹੈ। ਆਹ ਮੈਚ ਤੇ ਕਹਿੰਦੇ ਕਰਨ ਦਿਆਲਪੁਰੇ ਵਾਲਾ ਅਮਰਤ ਛੰਨਾ ਵਾਲੇ ਤੋਂ ਸਿਰੇ ਦਾ ਨੰਬਰ ਲੈ ਕੇ ਵਾਪਸ ਪਰਤਦਾ ਮੇਰੇ ਮਿੱਤਰੋ। ਜਲਵੇੜੇ ਵਾਲਾ, ਧਰਮਪੁਰੇ ਵਾਲਾ, ਇੱਧਰ ਕਹਿੰਦੇ ਕੁਲਵਿੰਦਰ ਆ ਗਿਆ ਮੇਰੇ ਮਿੱਤਰੋ। ਦਿਲਬਾਗ ਕਰੀ ਗੱਲ ਪੈਂਦੀ ਏ।
ਲਓ ਕੁਲਵਿੰਦਰ ਕੁਲਵਿੰਦਰ ਕਬੱਡੀ ਪਾ ਰਿਹਾ ਹੈ। ਆ ਮੁੰਡੇ ਨੇ ਕਹਿੰਦੇ ਆ ਸੀਜ਼ਨ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ, ਪਰ ਬਰਸਾਲਪੁਰ ਵਾਲਾ ਇਹਨੇ ਵੀ ਕਹਿੰਦੇ ਵੱਡੇ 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 ਮੱਲ ਟੇਢੇ ਕੀਤੇ ਆ। ਆਓ ਬਰਸਾਲਪੁਰ ਵਾਲਾ, ਆਓ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ। ਆਓ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ।
ਸਾਡੇ ਬੱਲਿਆ ਰਿਕਾਰਡ ਬੋਲਦੇ। ਜੋਬਨ ਕੈਂਥ ਕਹਿੰਦਾ ਵੀ ਸੌ ਰੁਪਈਆ ਮੇਰੇ ਵੱਲੋਂ ਸੂਰੇ ਵਾਲੀਏ ਗਗਨ ਦੇ ਜੱਫੇ ਦਾ ਹੋਵੇਗਾ। ਉਹ ਦੋਵੇਂ ਪਾਸੇ ਮੱਲ ਝੋਟੀ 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 ਦੇ ਆ ਧੱਕੇ ਵੱਜਦੇ ਆ। ਓਏ ਸੂਰੇ ਵਾਲੀਆ ਕਹਿੰਦਾ ਕਿ ਧੱਕਿਆਂ ਦੀ ਹਿੱਕ ਉੱਤੇ ਬੱਲੀਏ, ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ। ਉਧਰ ਗੁਰਵਿੰਦਰ ਹੈ, ਇਧਰ ਬਰਸਾਲਪੁਰੀਆ, ਉਧਰ ਏਕਮ ਹੈ ਨੌਜਵਾਨ ਮੇਰੇ ਮਿੱਤਰੋ, ਦੋਵੇਂ ਪਾਸੇ ਝੋਟੀ ਦੇ ਮੱਲ ਹੈ। ਆਓ ਸਾਹਮਣੇ ਮੇਰੇ ਮਿੱਤਰੋ ਸਿਰੇ ਦਾ ਮੁਕਾਬਲਾ ਆ, ਨਾ ਅੱਕਦਾ ਨਾ ਥੱਕਦਾ। ਦਿਲਬਾਗ ਸਾਹਮਣੇ ਵੇਖ ਕੌਣ।
ਕਰਨ ਕਰਨ ਦਿਆਲਪੁਰਾ ਮਿਰਜੇ ਕਾ ਪਿੰਡ ਹੈ, ਆਹ ਨਥਾਣੇ ਦੇ ਇਲਾਕੇ ਦਾ, ਭਗਤੇ ਭਾਈ ਦੇ ਏਰੀਏ ਦਾ ਮੁੰਡਾ, ਜ਼ਿਲ੍ਹੇ ਬਠਿੰਡੇ ਵਾਲਾ, ਪਰ ਕੋਠੇ ਜਿੱਡਾ ਮੁੰਡਾ ਆਹ ਸੂਰੇ ਵਾਲੀਆ ਗਗਨ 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 ਗਗਨ, ਪਰ ਸਾਹਮਣੇ ਪੁਆਇੰਟ ਕਹਿੰਦੇ ਦੇ ਹਿੱਸੇ।
ਉਧਰ ਦਰਸ਼ਨ ਸਿੰਘ ਜੀ ਮੰਡੀਲਾ ਵਾਲੇ ਕਹਿੰਦੇ ਕਰਨ ਦੇ ਮਾਮਾ ਜੀ ਆਖਦੇ ਆ ਵੀ ਕਰਨ ਜਿੰਨੇ ਕਹਿੰਦੇ ਵੀ ਨੰਬਰ ਲਵੇਗਾ ਉਹਨੇ ਪੰਜ ਪੰਜ ਸੌ ਦਿੱਤੇ ਜਾਣਗੇ। ਇਹ ਧਰਮਪੁਰੇ ਵਾਲਾ ਕੰਨਾਂ ਵਿੱਚ ਹੁੰਦਾ ਸੀ ਪਿਆਰ ਮਰ ਜਾਣੀ ਨਾ, ਹੌਲੀ ਹੌਲੀ ਵੇਖ ਲਓ ਡਰਾਮਾ ਵਿੱਚ ਰਹਿ ਗਿਆ। ਇਹ ਹੈ ਨੌਜਵਾਨ ਸਾਹਮਣੇ ਕੁਲਵਿੰਦਰ ਧਰਮਪੁਰੇ ਵਾਲਾ। ਚੋਟੀ ਦਾ ਮੈਚ ਚੱਲਦਾ, ਸਿਰੇ ਦੀ ਟੱਕਰ ਹੈ, ਧਰਤੀ ਮਾੜੀ ਮੁਸਤਫਾ ਦੀ ਹੈ। ਆਹ ਨੀਲੇ ਫੋੜ ਦਾ ਜੇਤੂ ਮੇਰੇ ਮਿੱਤਰੋ, ਚਿੱਟੀ ਪੱਟੀ ਹੈ, ਆਉਂਦਾ ਵੇਰ ਵੇਰ। ਉਧਰ ਚਾਰ ਨੇ ਮੁੰਡੇ ਸੂਰੇ ਵਾਲੀਏ ਤਿਆਰ, ਛੰਨਾ ਵਾਲਾ ਸੰਤੂ, ਉਹ ਮੇਲਾ ਸਫਲ ਹੈ ਮੱਲਾ। ਧੰਨਵਾਦ ਆ ਮਾੜੀ ਵਾਲੇ ਸਿਕੰਦਰ ਦਾ ਤੇ ਨਾਲ ਸਾਡੇ ਸੰਤੂ ਭਰਾ ਦਾ। ਉਧਰ ਐਮਐਲਏ ਸਾਹਿਬ ਬੈਠੇ ਆ, ਬਹੁਤ ਸਤਿਕਾਰਯੋਗ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਬਹੁਤ ਵੱਡੀ ਸ਼ਖਸੀਅਤ ਇਸ ਇਲਾਕੇ ਦੀ, ਉਹਨਾਂ ਦਾ ਧੰਨਵਾਦ ਹੈ। ਡਿਪਟੀ ਸਾਹਿਬ ਸੁਬਾਹ ਤੋਂ ਬੈਠੇ ਆ, ਸਰਦਾਰ ਦਲਵੀਰ ਸਿੰਘ ਜੀ ਬਾਘਾ ਪੁਰਾਣਾ, ਐਸਐਚਓ ਸਰਦਾਰ ਜਸਪਰਿੰਦਰ ਸਿੰਘ ਦਾ ਧੰਨਵਾਦ। ਏ ਆਹ ਪਟਾਕੇ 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 ਚਿੱਟੀਆਂ ਨਿੱਕਰਾਂ, ਆਹ ਗੱਲ ਵੱਖਰੀ ਹੋਈ ਪਈ ਹੈ। ਦਿਲਬਾਗ ਚੱਕੀ ਮਾਗ ਸਾਹਮਣੇ ਕਰਨਾ।
ਲਓ ਕਰਨ ਕਰਨ ਦਿਆਲਪੁਰੇ ਵਾਲਾ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਫਿਰ ਵਾਧਾ ਹੋਇਆ। ਉਧਰ ਸਾਡਾ ਹੈਰੀ ਸੰਘਾ, ਨਾਲ ਮਨਪ੍ਰੀਤ ਸੰਘਾ ਤੇ ਨਾਲ ਕਹਿੰਦੇ ਸੁਖਵਿੰਦਰ ਸਮਾਧ ਵਾਲਾ ਅਮਰੀਕਾ ਤੋਂ ਆਨੰਦ ਮਾਣਦੇ ਆ। ਆਹ ਮੇਲਾ ਮਾੜੀ ਦਾ, ਮੇਲਾ ਮਾੜੀ ਮੁਸਤਫਾ ਦਾ, ਧਰਤੀ ਸਿੱਧਾਂ ਦੀ ਹੈ। ਆ ਮੇਲੇ ਦਾ, ਆ ਕਬੱਡੀ ਕੱਪ ਦਾ ਲੋਕੀ ਇੰਤਜ਼ਾਰ ਕਰਦੇ ਆ। ਪਤਾ ਵੀ ਮਾੜੀ ਵਾਲੇ ਆਏ ਸਾਲ ਆ ਵੱਡੇ ਵੱਡੇ ਸਟਾਰ ਸਾਡੇ ਆ।
ਵੱਡੇ ਵੱਡੇ ਕੱਪ ਕਰਾਉਂਦੇ ਆ ਮੇਰੇ ਮਿੱਤਰੋ।
ਮੀਰਪੁਰੀ
ਇਧਰ ਏਕਮ ਕਹਿੰਦੇ ਮੀਰਪੁਰੀਏ ਨੇ ਦੁੱਖ ਤੋੜਿਆ, ਇਦਾਂ ਦੇ ਜੱਫੇ ਥੂਰਵਾਲ ਨੇ ਲਾਏ ਆ, ਅੱਜ ਇਹ ਲਾ ਰਿਹਾ ਮੇਰੇ ਮਿੱਤਰੋ। ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਐਮਐਲਏ ਸਾਹਿਬ ਕਹਿੰਦੇ ਆ, ਆ ਸਾਡੇ ਪਿੰਡ ਦਾ, ਆ ਸਾਡੇ ਘਰ ਦਾ ਮੇਲਾ, ਇਹ ਸਾਡੇ ਵਾਲਿਆਂ ਦਾ ਕੱਪ ਚੱਲਦਾ। ਆਹ ਬੱਲੇ ਬੱਲੇ ਹੋਈ ਪਈ ਆ। ਇਧਰ ਰੇਸ਼ਮ ਕਬੱਡੀਆਂ ਪਾ ਰਿਹਾ, ਉਧਰ ਕੁਲਵਿੰਦਰ ਜਲਵੇੜੇ ਵਾਲਾ, ਗੁਰਵਿੰਦਰ ਖੂਨਣ ਵਾਲਾ, ਇਧਰ ਛੰਨਾ ਵਾਲਾ ਤਿਆਰ ਹੈ, ਨਾਲ ਸੂਰੇ ਵਾਲੀ ਆ। ਆਹ ਤੂਤ ਦੀ ਲਗਰ ਵਰਗਾ ਗੱਭਰੂ ਮੇਰੇ ਮਿੱਤਰੋ, ਸਾਹਮਣੇ ਸਿਰੇ ਦਾ ਮੁਕਾਬਲਾ। ਉਹ ਗੱਲ ਗੀਤਾਂ ਵਿੱਚ ਕਰਤਾਰ ਰਮਲਾ ਕਰ ਗਿਆ, ਮੈਂ ਵੀ ਲੱਗਿਆ ਰਿਹਾ ਤੇਰੇ ਮਗਰ ਬਿੱਲੋ, ਛੱਡੀ ਛਾਂਗ ਕੇ ਤੂਤ ਦੀ ਲਗਰ ਬਿੱਲੋ। ਇਹ ਤੂਤ ਦੀ ਲਗਰ ਵਰਗਾ, ਆਓ ਛਾਨਵੇਂ ਦੇ ਸਰੀਰ ਵਾਲਾ ਮੱਲ।
ਪਰ ਪਰ ਸਲੀਣੇ ਵਾਲਾ, ਸਲੀਣੇ ਵਾਲੇ ਨੇ ਆ ਸੀਜ਼ਨ ਦੇ ਵਿੱਚ ਮੇਲੇ ਨਹੀਂ ਲੋਕਾਂ ਦੇ ਦਿਲ ਲੁੱਟੇ ਆ, ਲੋਕਾਂ ਦੇ ਦਿਲ ਲੁੱਟੇ ਆ। ਆਓ ਵੇਖਾਂਗੇ ਖੁੰਨਣ ਵਾਲਾ ਕਬੱਡੀ ਪਾ ਰਿਹਾ ਹੈ। ਇਸ ਸਮੇਂ ਵੇਖਾਂਗੇ ਸਿਰੇ ਦੀ ਟੱਕਰ, ਸਿਰੇ ਦੇ ਮੱਲ ਪੁੱਜੇ ਹੋਏ ਆ। ਆਓ ਵੇਖੋ ਹੁਣ ਹੋਈ ਆ ਟੱਕਰ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਪਰ ਕਹਿੰਦੇ ਆਓ ਗੁਰਵਿੰਦਰ ਆਉਂਦਾ ਏ ਨੌਜਵਾਨ ਵੱਧ ਵੜਦਾ।
ਆਓ ਗੁਰਵਿੰਦਰ ਕਹਿੰਦੇ ਬੁੱਕ ਦਾ ਤੁਰਿਆ ਆਉਂਦਾ। ਇਹਦੇ ਦਰਸ਼ਨ ਸਿੰਘ ਜੀ ਮਾਮਾ ਮੰਡੀਲਾ ਵਾਲੇ ਕਹਿੰਦੇ ਆ ਵੀ ਕਰਨ ਦੇ ਹਰੇਕ ਨੰਬਰ ਦਾ ਪੰਜ ਪੰਜ ਸੌ ਦਿੱਤਾ ਜਾਣਾ ਮੇਰੇ ਮਿੱਤਰੋ। ਸਾਰੇ ਕਹਿੰਦੇ ਮਾੜੀ ਮੁਸਤਫਾ ਪਿੰਡ ਦਾ ਧੰਨਵਾਦ ਹੈ। ਉਧਰ ਛੰਨਾ ਵਾਲੇ ਨਾਲ ਟੱਕਰ ਹੈ, ਛੰਨਾ ਵਾਲੇ ਨਾਲ ਟੱਕਰ ਹੈ। ਏ ਆ ਨਜ਼ਾਰਾ ਵੱਖਰਾ ਮੇਰੇ ਮਿੱਤਰੋ, ਕਿ ਪੁੱਤ ਬਗਾਨੇ ਭੈੜੇ ਹੁੰਦੇ, ਛੱਡਣ ਕਢਾ ਕੇ ਚੀਕਾਂ, ਜਾਫੀ ਤਾਵੀ ਤੇ ਟੁੱਟ ਪੈਂਦਾ ਜਿਵੇਂ ਟੁੱਟੇ ਸ਼ਿਕਾਰ ਤੇ ਚੀਤਾ, ਕਿ ਵਿੱਚ ਭਲਾਂਦੇ ਭੁਲਾ ਦਿੰਦੇ ਆ। ਇਹ ਰੇਡਰ ਨੂੰ ਪਾਲਾ, ਸੱਚੀਆਂ ਗੱਲਾਂ ਲਿਖਦਾ ਮੁੰਡਾ ਉਮਰੀ ਆਣੇ ਵਾਲਾ। ਆਓ ਟੱਕਰ ਸਿਰੇ ਦੀ ਜਲਵੇੜੇ ਵਾਲਾ ਉੱਤਮ ਬਣਿਆ ਪੂਰੇ ਸੀਜ਼ਨ ਦਾ ਮੇਰੇ ਮਿੱਤਰੋ। ਸੁਲਤਾਨ ਦੇ ਰਿਕਾਰਡ ਬੋਲੇ ਆ, ਸਿਕੰਦਰ ਦੇ ਰਿਕਾਰਡ ਬੋਲੇ ਆ, ਸੰਤੂ ਦੀ ਯਾਰੀ ਬੋਲੀ ਆ। ਆਓ ਸਿਕੰਦਰ ਯਾਰ ਦਾ ਮਾੜੀ ਪਿੰਡ ਬੋਲਦਾ, ਖੇਡੀ ਹੋਈ ਕਬੱਡੀ ਬੋਲਦੀ, ਪਾਸਾ ਵੱਟ ਕੇ ਨਹੀਂ ਰਾਜਾ ਖੇਲਾ ਲੰਘਦਾ, ਤੇ ਮਿੱਤਰਾਂ ਦੇ ਪਿੰਡ ਕੋਲ ਦੀ।
ਪਾਸਾ ਵੱਟ ਕੇ ਨਹੀਂ ਰਾਜਾ ਖੇਲਾ ਲੰਘਦਾ। ਆ ਮਿੱਤਰਾਂ ਦੇ ਪਿੰਡ ਕੋਲ ਦੀ ਅੱਜ ਮਿੱਤਰਾਂ ਦੇ ਮਿੱਤਰ ਪੁੱਜੇ ਹੋਏ ਆ, ਮੇਲਾ ਮਿੱਤਰਾਂ ਦਾ। ਸਰਦਾਰ ਅੰਮ੍ਰਿਤਪਾਲ ਸਿੰਘ ਜੀ ਆਓ ਕਹਿੰਦੇ ਭਰਮੀ ਹਾਜ਼ਰੀ ਹੈ। ਐਮਐਲਏ ਸਾਹਿਬ ਨਾਲ ਸਾਡਾ ਸੋਨੀ ਧਾਲੀਵਾਲ ਹੈ, ਕਾਲੇ ਹੋਣੀ ਤਾਰੂ ਨੰਬਰਦਾਰ ਹੋਣਾ ਦਾ ਧੰਨਵਾਦ ਹੈ। ਆਹ ਨੰਬਰਦਾਰ ਟੂਰ ਐਂਡ ਟਰੈਵਲ ਦੀ ਗੱਲ, ਪਰ ਬਰਸਾਲ ਬਰਸਾਲਪੁਰੀਆ ਬਰਸਾਲਪੁਰੀਆ ਆਹ ਦੱਸਣੇ ਦੀ ਲੋੜ ਨਹੀਂ।
ਪੁਰੀਆ ਉਧਰ ਸੱਤਾ ਚੌਧਰੀ ਦਾ ਧੰਨਵਾਦ ਕਰਦੇ ਆ। ਆਹ ਦਿਨ ਦੇਖਣੇ ਨੂੰ ਨੈਣ ਗਏ ਸੀ ਆ ਮੇਰੀ ਕਹਿੰਦੀ ਮੇਰਾ ਪੁੱਤ ਬਣ ਜਾਵੇ ਚੋਟੀ ਦਾ ਜਾਫੀ ਬਰਸਾਲਪੁਰੀਆ ਅਰਸ਼। ਬਰਸਾਲਪੁਰੀ ਨੇ ਬੱਲੇ ਬੱਲੇ ਕਰਵਾਈ ਆ। ਅਗਲੇ ਮੈਚ ਦੀਆਂ ਟੀਮਾਂ ਬੋਪਰ ਤੇ ਢੰਡੋਲੀ ਵਾਲੇ ਮੱਲ ਆ ਪੁੱਜੇ ਨੇ ਮੈਦਾਨ ਦੇ ਵਿੱਚ। ਸਿਰੇ ਦਾ ਮੈਚ ਚੱਲੀ ਜਾਂਦਾ ਹੈ। ਪਾ ਜਲਵੇੜੇ ਵਾਲਿਆ ਜੋੜ ਜੋੜ ਕੇ ਆਓ ਚਿੱਟੇ ਰੁਮਾਲ ਵਿੱਚ ਕਹਿੰਦੇ ਸਿੱਖੀ ਸਰਦਾਰੀ ਫੱਬਦੀ ਐ ਮੇਰੇ ਬਾਜਾਂ ਵਾਲੇ।
ਲਓ ਇਸ ਸਮੇਂ ਜਲਵੇੜੇ ਵਾਲਾ ਕਬੱਡੀ ਪਾ ਰਿਹਾ, ਸਾਈਆਂ ਕਿਤੇ ਹੋਰ ਵਧਾਈਆਂ ਕਿਤੇ ਹੋਰ, ਹੁਣ ਅੱਖ ਨਹੀਂ ਮਿਲਾਉਂਦੇ ਕਿਉਂ ਸੀ ਦਿਲਾਂ ਵਿੱਚ ਚੋਰ। ਲਹੂ ਪੀਣੀਆਂ ਜੋਕਾਂ ਨੇ ਪਿੰਡੇ ਸਾਡੇ ਛੱਡ ਤੇ, ਪਿੰਡੇ ਸਾਡੇ ਛੱਡ ਤੇ। ਮਿੱਤਰਾਂ ਨੇ ਸਰਕਲ ਚੋਂ ਉਹ ਦੋਗਲੇ ਕੱਢਤੇ, ਦੋਗਲੇ ਕੱਢਤੇ। ਮਿੱਤਰਾਂ ਨੇ ਸਰਕਲ ਚੋਂ ਦੋਗਲੇ ਕੱਢਤੇ, ਦੋਗਲੇ ਕੱਢਤੇ। ਆ ਰੇਸ਼ਮ ਸਲੀਣੇ ਵਾਲਾ ਕੱਲ ਨੂੰ ਇਹ ਮੁੰਡੇ ਦੇ ਪਿੰਡ ਰੌਣਕਾਂ, ਪਿੰਡ ਰੌਣਕਾਂ,
ਪਿੰਡ ਰੌਣਕਾਂ, ਪਿੰਡ ਰੌਣਕਾਂ ਮੇਰੇ ਮਿੱਤਰੋ। ਜਿਨ੍ਹਾਂ ਨੇ ਹਿੱਕ ਵਿੱਚ ਵੱਜਣਾ ਹੁੰਦਾ ਵੱਜ ਜਾਂਦੇ ਆ। ਬੰਦੇ ਦੋਗਲੇ, ਬੰਦੇ ਦੋਗਲੇ ਮੁਸੀਬਤਾਂ 'ਚ ਭੱਜ ਜਾਂਦੇ ਆ। ਬੰਦੇ ਦੋਗਲੇ ਮੁਸੀਬਤਾਂ 'ਚ ਭੱਜ ਜਾਂਦੇ ਆ। ਜਿਹਨੂੰ ਜਿਹਨੂੰ ਮੈਚ ਵਧੀਆ ਲੱਗਾ ਤਾੜੀ ਮਾਰ ਦਿਓ। ਮੈਨੂੰ ਲੱਗਦਾ ਵੀ ਮੁੰਡੇ ਕਲਿਆਣਾ ਵਾਲੇ।